ਇਹ ਉਹਨਾਂ ਦੇ ਹੱਥ ਦੇ ਵਿੱਚ ਆ। ਸਟੇਟ ਦੀ ਜਿਹੜੀ ਕਲਾ ਨਾ ਲੋਕਾਂ ਨੂੰ ਆਪਣੇ ਅਧੀਨ ਕਰਨ ਦੀ ਜਾਂ ਜਿਹੜੇ ਕੰਮ ਕੰਮਕਾਜ ਚਲਾਉਣ ਦੀ, ਉਹ ਇਸ ਲਈ ਕਿ ਸਰਕਾਰਾਂ ਅਤੇ ਰਾਜਨੀਤਿਕ ਨੈਟਵਰਕ ਨੇ ਜਿਹੜੇ ਦੁਨੀਆ ਨੂੰ ਵੱਡੇ ਪੱਧਰ ਦੇ ਉੱਤੇ ਆਪਣੇ ਅਧੀਨ ਕਰਨ, ਲੋਕਾਂ ਦੀ ਨਿਗਰਾਨੀ ਕਰਨ ਅਤੇ ਲੋਕਾਂ ਨੂੰ ਧਮਕਾਉਣ ਲਈ ਵਰਤੇ ਜਾਂਦੇ ਨੇ ਤੇ ਵਰਤੇ ਜਾਣਗੇ। ਇਹਨਾਂ ਨੂੰ ਵਰਤਿਆ ਜਾਊਗਾ। ਇਹ ਤਾਂ ਤੁਸੀਂ ਕਹੋਗੇ ਇਹਦੇ 'ਚ ਧਮਕਾਉਣ ਦੀ ਕਿਹੜੀ ਗੱਲ ਆ ਗਈ? ਉਹ ਅੱਗੇ ਅੱਗੇ ਆਪਾਂ ਕਰਾਂਗੇ ਵੀ, ਤੇ ਪਿਛਲੇ ਦਿਨਾਂ 'ਚ ਆਪਾਂ ਇਸ ਦੇ ਬਾਰੇ ਇੱਕ ਗੱਲ ਵੀ ਕੀਤੀ ਸੀ। ਸੋ ਅਸੀਂ ਜਾਰਜ ਆਰਵੈਲ ਦੀ ਕਿਤਾਬ ਉੱਨੀ ਸੌ ਚੁਰਾਸੀ ਦੇ ਦੀ ਗੱਲ ਕੀਤੀ ਸੀ ਆਪਣੇ ਇੱਕ ਐਪੀਸੋਡ ਦੇ ਵਿੱਚ। ਜਾਰਜ ਆਰਵੈਲ ਦੀ ਕਿਤਾਬ ਉੱਨੀ ਸੌ ਚੁਰਾਸੀ ਦੇ ਵਿੱਚ ਡਿਜੀਟਲ ਪੈਨਓਪਟੀਕਨ ਬਾਰੇ ਗੱਲ ਕੀਤੀ ਸੀ ਅਸੀਂ, ਤੇ ਇਹ ਗੱਲ ਸਿੱਖ ਡਾਇਸਪੋਰਾ ਲਈ ਹੈ ਕਿ ਸਿਵਲ ਸੁਸਾਇਟੀ, ਕਾਨੂੰਨੀ ਮਾਹਿਰ, ਕਮਿਊਨਿਟੀ ਆਰਗੇਨਾਈਜ਼ਰ, ਤਕਨੀਕੀ ਜਿਹੜੇ ਐਕਸਪਰਟ ਨੇ, ਖਾਸ ਕਰਕੇ A I ਦੇ ਵਿੱਚ ਲਾ ਲਓ ਜਾਂ I T sector ਚ ਲਾ ਲਓ, ਡੋਨਰ ਨੇ ਜਿਹੜੇ ਦਾਨ ਪੁੰਨ ਕਰਦੇ ਨੇ, ਪੈਸਾ ਫੰਡ ਕਰਦੇ ਨੇ ਪਾਰਲੀਮੈਂਟ ਮੈਂਬਰਾਂ ਨੂੰ, ਸੈਨੇਟ ਮੈਂਬਰਾਂ ਨੂੰ, ਕਾਂਗਰਸਮੈਨਾਂ ਨੂੰ, ਪੱਤਰਕਾਰ, ਇਹ ਤੇ ਆਪਣੇ ਨਾਲ ਹੀ ਜਿਹੜੇ ਆਜ਼ਾਦੀ ਲਈ ਲੜ ਰਹੇ ਨੇ ਉਹ, ਤੇ ਮਨੁੱਖੀ ਆਜ਼ਾਦੀ ਲਈ ਕੰਮ ਕਰਨ ਵਾਲੇ ਜਿਹੜੇ ਲੋਕ ਨੇ ਉਹਨਾਂ ਦੇ ਲਈ, ਮਤਲਬ ਸਾਡੇ ਸਾਰਿਆਂ ਦੇ ਧਿਆਨ ਦੇਣ ਯੋਗ ਹੈ ਇਹ ਸਾਰਾ ਕੁਝ A I ਦਾ। ਇਹ ਇੰਪੋਰਟੈਂਟ ਕਿਉਂ ਹੈ? ਜਦੋਂ ਬੁੱਧੀ ਹੈ ਜਿਹੜੀ ਬੰਦੇ ਦੀ, ਬੰਦੇ ਦਾ ਦਿਮਾਗ ਹੈ, ਜਦੋਂ ਸਸਤਾ ਹੋ ਜੇ, ਮਤਲਬ ਉਹਦੀ ਕੋਈ ਵੈਲਿਊ ਨਾ ਰਹੇ, ਕੌਣ ਪੁੱਛਦਾ ਬੰਦੇ ਦੀ ਬੁੱਧੀ ਨੂੰ ਹੁਣ? ਸਭ A I ਦੀ ਗੱਲ ਚੱਲ ਰਹੀ ਹੈ, ਇਹ ਸਪਸ਼ਟ ਹੈ ਬਿਲਕੁਲ। ਤੇ ਜਦੋਂ ਬੁੱਧੀ ਬਹੁਤ ਸਸਤੀ ਹੁੰਦੀ ਹੈ ਨਾ, ਤਾਂ ਜਿਹੜੀ ਧੋਖਾਧੜੀ ਹੁੰਦੀ ਆ, ਠੱਗੀ ਠੋਰੀ, ਜ਼ੁਲਮ ਹੁੰਦਾ, ਕਤਲੋ ਗਾਰਤ ਹੁੰਦਾ, ਉਹ ਵੀ ਸਸਤਾ ਹੋ ਜਾਂਦਾ। ਇਹ ਸਮਝਣ ਵਾਲੀ ਗੱਲ ਆ। ਜਿਹੜੇ ਗਰੁੱਪ ਪਹਿਲਾਂ ਹਰਕਤ ਕਰਦੇ ਨੇ, ਪਹਿਲਾਂ ਹਰਕਤ ਦੇ ਵਿੱਚ ਆਉਂਦੇ ਨੇ, ਜਿਹੜੀਆਂ ਕੌਮਾਂ ਪਹਿਲਾਂ ਉਸ ਦੇ ਉੱਤੇ ਧਿਆਨ ਦਿੰਦੀਆਂ ਨੇ, ਉਹ ਕੌਮਾਂ ਹੀ ਨੇਮ, ਮਾਪਦੰਡ ਤੇ ਅੱਗੇ ਹੋਣਾ ਕੀ ਹੈ ਜਾਂ ਬਾਕੀ ਦੁਨੀਆ ਨਾਲ ਕੀ ਕਰਨਾ, ਉਹ ਸੈੱਟ ਕਰਦੀਆਂ ਨੇ ਸਾਰਾ ਕੁਝ। ਤੇ ਅਸੀਂ ਉਸ ਪ੍ਰਕਿਰਿਆ ਚੋਂ ਹਾਲੇ ਸ਼ੁਰੂਆਤ ਕਰਨੀ ਆ ਤੇ ਬਾਕੀ ਲੋਕ ਇਸ ਦੀ ਸ਼ੁਰੂਆਤ ਕਰ ਚੁੱਕੇ ਨੇ। ਤੇ ਇਹ ਡਰਾਉਣਾ ਵੀ ਆ, ਪਰ ਇਹ ਡਰਾਉਣਾ ਵੀ ਨਹੀਂ ਰਹੇਗਾ ਜੇ ਅਸੀਂ ਮਤਲਬ ਇਸ ਦੇ ਉੱਤੇ ਕੰਮ ਸ਼ੁਰੂ ਕਰ ਦਾਂਗੇ। ਤੇ ਜਿਹੜੇ ਪਹਿਲਾਂ ਹਰਕਤ ਦੇ ਵਿੱਚ ਆਉਂਦੇ ਨੇ, ਪਹਿਲਾਂ ਸਟੈਪ ਲੈਂਦੇ ਨੇ, ਉਹ ਜੇਤੂ ਹੁੰਦੇ ਨੇ, ਉਹ ਇਤਿਹਾਸ ਲਿਖਦੇ ਨੇ ਦੁਨੀਆ ਦੇ। ਤੇ ਜਿਹੜੇ ਲੋਕ ਇੰਤਜ਼ਾਰ ਕਰਦੇ ਨੇ, ਉਹ ਕਿਸੇ ਹੋਰ ਦੇ ਡਿਜ਼ਾਈਨ ਦੇ ਥੱਲੇ ਉਹਨਾਂ ਨੂੰ ਕੰਮ ਕਰਨਾ ਪੈਂਦਾ, ਕਿਸੇ ਹੋਰ ਵੱਲੋਂ ਘੜੀਆਂ ਗਈਆਂ ਘਾੜਤਾਂ ਦੇ ਥੱਲੇ ਜਿਉਣਾ ਪੈਂਦਾ। ਆਜ਼ਾਦੀ ਨੂੰ ਸਿਰਫ ਹਿੰਮਤ ਨਹੀਂ, ਜ਼ਿੰਦਾਬਾਦ ਮੁਰਦਾਬਾਦ ਨਹੀਂ, ਬਲਕਿ ਬੌਧਿਕ ਸਮਰੱਥਾ ਚਾਹੀਦੀ ਹੁੰਦੀ ਹੈ ਆਜ਼ਾਦੀ ਨੂੰ, ਸੰਘਰਸ਼ ਨੂੰ। ਬਹੁਤ ਬਰੀਕੀ ਨਾਲ ਆਪਾਂ ਪ੍ਰਣਾਲੀ ਹੈ ਸੰਘਰਸ਼ ਦੀ, ਆਜ਼ਾਦੀ ਦੀ ਲੜਾਈ ਹੈ ਸਿੱਖਾਂ ਦੀ। ਇਹ ਅੱਜ ਦਾ ਜਿਹੜਾ ਪ੍ਰੋਗਰਾਮ ਆ, ਅੱਜ ਦਾ ਐਪੀਸੋਡ ਆ, ਉਸ ਦਾ ਬਹੁਤ ਵੱਡਾ ਤੇ ਬਹੁਤ ਜ਼ਰੂਰੀ ਇੱਕ ਐਪੀਸੋਡ ਆ, ਅੰਗ ਆ ਉਸ ਦਾ।
ਸੋਚਣ ਵਾਲੇ ਸਵਾਲ ਨੇ ਬਹੁਤ ਸਾਰੇ। ਤੁਸੀਂ ਅੱਜ ਕਿੱਥੇ ਕਿੱਥੇ ਸਿਆਣਪ ਤੇ ਨਿਰਭਰ ਕਰ ਰਹੇ ਹੋ? ਕਿਹਦੀ ਸਿਆਣਪ ਨੂੰ ਤੁਸੀਂ ਵਰਤ ਰਹੇ ਹੋ? ਕੌਣ ਤੁਹਾਨੂੰ ਆਗੂ ਤੁਹਾਨੂੰ ਲੀਡ ਕਰ ਰਿਹਾ ਤੇ ਕਿਸ ਤਰ੍ਹਾਂ ਉਹ ਤੁਹਾਨੂੰ ਲੀਡ ਕਰ ਰਿਹਾ? ਉਹਦੀ ਸਿਆਣਪ ਦੇ ਗੁਣ ਕੀ ਨੇ? ਕੀ ਤੁਸੀਂ ਉਸ ਤੇ ਨਿਰਭਰ ਕਰਦੇ ਹੋ ਬਿਨਾਂ ਨੋਟਿਸ ਕੀਤੇ? ਜਦੋਂ ਨੋਟਿਸ ਕਰਨ ਲੱਗ ਜਾਓ ਨਾ ਹਰ ਗੱਲ ਨੂੰ ਕਿਸੇ ਦੀ, ਕਿਹੜਾ ਲੀਡਰ ਕੀ ਬੋਲਿਆ, ਫਿਰ ਉਹਦੇ ਚ ਮੀਨ ਮੇਖ ਕੱਢ ਸਕਦੇ ਹੋ ਤੁਸੀਂ। ਤੁਹਾਨੂੰ ਇੰਨਾ ਭਰੋਸਾ ਹੋਵੇ ਆਪਣੇ ਆਗੂ ਤੇ, ਆਪਣੇ ਲੀਡਰ ਤੇ, ਕਿ ਤੁਸੀਂ ਉਸ ਦੇ ਉੱਤੇ ਨਿਰਭਰ ਕਰਨ ਲੱਗ ਜਾਓ। ਜੇ ਕੋਈ ਵੀ ਬੰਦਾ ਜਾਂ ਸਿਸਟਮ ਭਰੋਸੇਯੋਗ ਸ਼ਬਦ ਅਤੇ ਮਨ ਦੇ ਵਿੱਚ ਜਿਹੜੀਆਂ ਬਣੀਆਂ ਹੋਈਆਂ ਇਮੇਜਸ ਨੇ, ਤਸਵੀਰਾਂ ਨੇ ਤੁਹਾਡੇ ਸਾਹਮਣੇ ਰੱਖਦਾ, ਸੰਘਰਸ਼ ਦੀ ਰੂਪਰੇਖਾ ਮਤਲਬ, ਤਾਂ ਤੁਸੀਂ ਸਭ ਤੋਂ ਜ਼ਿਆਦਾ ਉਹਦੀ ਕਿਹੜੀ ਚੀਜ਼ ਤੇ ਭਰੋਸਾ ਕਰੋਗੇ? ਤੇ ਅਗਲਾ ਸੰਕਟ ਆਉਣ ਤੇ ਤੁਹਾਡੀ ਕਮਿਊਨਿਟੀ ਸਭ ਤੋਂ ਪਹਿਲਾਂ ਕਿਸ ਦੀ ਗੱਲ ਸੁਣੇਗੀ, ਕਿਹੜੇ ਲੀਡਰ ਦੀ ਗੱਲ ਸੁਣੇਗੀ, ਕਿਹਦੇ ਵੱਲ ਦੇਖੇਗੀ? ਇਹ ਸਵਾਲ ਨੇ। ਇਹ ਅੱਜ ਮਤਲਬ ਆਪਾਂ ਗੱਲ ਕਰ ਰਹੇ ਹਾਂ ਇਸ ਦੀ, ਤੇ ਇਹ ਬਹੁਤ ਜ਼ਰੂਰੀ ਨੇ। ਜੇ ਇਹਨਾਂ ਦੇ ਜਵਾਬ ਨਾ ਚ ਨੇ ਜਾਂ ਤੁਸੀਂ ਸਹਿਮਤ ਨਹੀਂ ਦੇ ਵਿੱਚ ਹਾਲੇ ਦੂਰ ਹੋ। ਹੋਰ ਵੀ ਗੱਲਾਂ ਨੇ। ਤਾਕਤ ਬੁਨਿਆਦੀ ਢਾਂਚੇ ਨਾਲ ਚੱਲਦੀ ਹੈ, ਪਾਵਰ ਹੁੰਦੀ ਹੈ ਜਿਹੜੀ, ਉਹਦਾ ਕੋਈ ਥੱਲੇ ਸਿਸਟਮ ਹੁੰਦਾ, ਉਹਦੇ ਸਿਰ ਤੇ ਚੱਲਦੀ ਹੈ ਤਾਕਤ। ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਜਿਹੜਾ ਰਾਜ ਆ, ਫਿਰ ਮਿਸਲਾਂ ਦਾ ਦੌਰ ਆ, ਫਿਰ ਅਸੀਂ ਦੇਖਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ, ਉਸ ਤੋਂ ਪਹਿਲਾਂ ਗੁਰੂ ਸਾਹਿਬ ਨੇ ਉਹ ਸਾਰਾ ਸੌਫਟਵੇਅਰ, ਉਹ ਸਾਰਾ ਕੁਝ, ਸਾਰੀ ਇੰਟੈਲੀਜੈਂਸ ਸਾਨੂੰ ਦੇਣ ਦੀ ਕੋਸ਼ਿਸ਼ ਕੀਤੀ। ਪਰ ਕੀ ਉਹ ਚੀਜ਼ਾਂ ਜਿਹੜੀਆਂ ਸਾਨੂੰ ਗੁਰੂ ਸਾਹਿਬ ਨੇ ਦਿੱਤੀਆਂ, ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਵਰਤੀਆਂ, ਫਿਰ ਮਿਸਲਾਂ ਦੇ ਦੌਰ ਦੇ ਵਿੱਚ ਸਿੱਖਾਂ ਨੇ ਵਰਤੀਆਂ, ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਸਿੱਖਾਂ ਨੇ ਵਰਤੀਆਂ, ਕੀ ਉਹ ਚੀਜ਼ਾਂ ਤਾਂ ਉੱਥੇ ਹੀ ਪਈਆਂ ਨੇ? ਕੀ ਉਹ ਅੱਜ ਅਸੀਂ ਵਰਤ ਰਹੇ ਹਾਂ? ਕੀ ਅੱਜ ਅਸੀਂ ਉਹਨਾਂ ਤੇ ਚੱਲ ਰਹੇ ਹਾਂ? ਸੋ ਇਹ ਗੱਲ ਵੀ ਨਾਲ ਨਾਲ ਅਸੀਂ ਮੋਢੇ ਤੋਂ ਫੜਨਾ ਹੁੰਦਾ ਕਿਸੇ, ਭਾਵੇਂ ਸ਼ਬਦਾਂ ਨਾਲ ਤੁਹਾਨੂੰ ਫੜ ਕੇ ਹਲੂਣਾ ਦਈਏ ਜਾਂ ਅਸੀਂ ਵੈਸੇ ਬੋਲ ਕੇ। ਇਸੇ ਲਈ ਐਨਵੀਡੀਆ ਕੰਪਨੀ A I ਦੁਨੀਆ ਦੇ ਕੇਂਦਰ ਦੇ ਵਿੱਚ ਬੈਠੀ ਹੈ, ਬਿਲਕੁਲ ਜਿੱਥੇ ਆਰਟੀਫਿਸ਼ੀਅਲ ਇੰਟੈਲੀਜੈਂਸ ਚਾਰੇ ਪਾਸੇ ਚੱਲ ਰਹੀ ਹੈ, ਉਸ ਦੇ ਬਿਲਕੁਲ ਸੈਂਟਰ 'ਚ ਐਨਵੀਡੀਆ ਕੰਪਨੀ ਬੈਠੀ ਹੈ ਤੇ ਇਹਦੀ ਕੀਮਤ ਪੰਜ ਟ੍ਰਿਲੀਅਨ ਡਾਲਰ ਹੈ, ਭਾਰਤ ਦੀ ਪੂਰੀ ਜੀ ਡੀ ਪੀ ਤੋਂ ਦੁੱਗਣੀ। ਐਨਵੀਡੀਆ ਹੁਣ ਸਿਰਫ ਗ੍ਰਾਫਿਕਸ ਕਾਰਡ ਬਣਾਉਣ ਵਾਲੀ ਕੰਪਨੀ ਨਹੀਂ ਰਹੀ, ਤੇ Nvidia artificial intelligence supply chain ਦਾ ਗਲ ਘੋਟੂ ਸੈਂਟਰ ਹੈ। ਗਲ ਘੋਟੂ ਸੈਂਟਰ ਕਿਹਾ ਮੈਂ ਕਿਉਂ? ਕਿਉਂਕਿ ਇਹ ਚਿਪ ਮਹਿੰਗੀ ਬਹੁਤ ਬਣਾ ਚਿੱਪ ਬਣਾਉਂਦੇ ਨੇ, ਮਹਿੰਗੀ ਬਹੁਤ ਵੇਚਦੇ ਨੇ। ਐਨਵੀਡੀਆ ਇੰਟੈਲੀਜੈਂਸ ਆਰਟੀਫਿਸ਼ੀਅਲ ਇੰਟੈਲੀਜੈਂਸ ਲਈ ਉਹੀ ਚੀਜ਼ ਹੈ ਜਿਹੜੀ ਅੱਜ ਦੀ ਦੁਨੀਆ ਦੇ ਵਿੱਚ ਸਾਡੇ ਲਈ ਬਿਜਲੀ ਹੈ। ਜਿਵੇਂ ਬਿਜਲੀ ਜ਼ਰੂਰੀ ਹੈ ਨਾ, ਬਿਜਲੀ ਤੋਂ ਬਿਨਾਂ ਕੰਮ ਨਹੀਂ ਹੋ ਸਕਦਾ। ਸੋਚ ਕੇ ਦੇਖੋ ਜੇ ਬਿਜਲੀ ਨਾ ਹੋਵੇ ਤਾਂ ਉਹੀ ਚੀਜ਼ ਐਨਵੀਡੀਆ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਰਲਡ ਵਾਸਤੇ ਆ।
ਹੁਣ ਸਮਝ ਆਈ ਨਾ ਕਿ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਭਾਰਤ ਤੇ ਚੀਨ ਨੂੰ ਐਨਵੀਡੀਆ ਚਿੱਪਾਂ ਦੀ ਜਿਹੜੀ ਗਿਣਤੀ ਹੈ ਕਿਉਂ ਘਟਾਈ ਆ ਉਹ india ਤੇ ਚੀਨ ਨੂੰ। ਅਮਰੀਕੀ ਕੰਪਨੀ ਹੈ ਐਨਵੀਡੀਆ, ਉਹ ਚਿੱਪਾਂ ਤਿਆਰ ਕਰਦੀ ਹੈ ਤੇ ਟਰੰਪ ਨੇ ਲਿਮਿਟ ਕਰ ਦਿੱਤੀ ਹੈ ਇੱਕ ਕਿ india ਤੇ ਚਾਈਨਾ ਨੂੰ ਇੱਕ ਲਿਮਿਟ ਦੇ ਵਿੱਚ ਹੀ ਉਹ ਚਿੱਪਾਂ ਦਿੱਤੀਆਂ ਜਾਣਗੀਆਂ। ਤੇ ਅੱਜ ਦੀ ਜਿਹੜੀ ਮਾਡਰਨ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜਿਹੜਾ ਇੰਜਣ ਉਹ ਇਹਨਾਂ ਖਾਸ ਚਿੱਪਾਂ ਤੇ ਚੱਲਦਾ, ਐਨਵੀਡੀਆ ਦੀਆਂ ਚਿੱਪਾਂ ਤੇ ਚੱਲਦਾ, ਜਿਹੜਾ ਡਾਟਾ ਸੈਂਟਰਾਂ 'ਚ ਇਕੱਠੀਆਂ ਹੁੰਦੀਆਂ ਨੇ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਬਿਜਲੀ ਦੇ ਨਾਲ ਜੁੜੀਆਂ ਤੇ ਬਰਫ਼ ਦੀਆਂ ਠੰਡਾ ਕਰਨ ਵਾਲੀਆਂ ਫੈਕਟਰੀਆਂ।